ਘਰ ਬਣਾਉਣ ਲਈ ਦਾਨੀ ਸੱਜਣਾ ਨੂੰ ਅਪੀਲ। ਬਟਾਲਾ ਪਿੰਡ ਕੁਤਬੀ ਨੰਗਲ ਵਿਖੇ ਲੋੜਵੰਦ ਪਰਿਵਾਰ ਨੇ ਘਰ ਬਣਾਉਣ ਲਈ ਦਾਨੀ ਸੱਜਣਾ ਅਤੇ ਪੰਜਾਬ ਸਰਕਾਰ ਨੂੰ ਮਦਦ ਲਈ ਅਪੀਲ ਕੀਤੀ, ਜੋ ਕਿ ਗਰੀਬ ਪਰਿਵਾਰ ਦੀ ਲੈਟਰ ਵਾਲੀ ਘਰ ਦੀ ਛੱਤ ਡਿੱਗ ਪਈ ਹੈ। ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ DS NEWS PUNJAB ਦੀ ਖਾਸ ਖਬਰ, ਬਿਊਰੋ ਚੀਫ ਦਵਿੰਦਰ ਸਿੰਘ।
ਗਾਣਾ
ਨਾਲ ਫੋਟੋ ਫੜ ਕੇ ਗਰੀ।
ਆਹ ਹੱਥ ਪਰਾਂ ਕਰਕੇ ਰੱਖੀਦਾ ਹੁੰਦਾ ਨਾ, ਇੱਥੋਂ ਇੱਥੋਂ ਇੱਥੇ।
ਵਾਹਿਗੁਰੂ। ਡੀ ਐਸ ਨਿਊਜ਼ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੁਤਬੀ ਨੰਗਲ, ਜੋ ਬਟਾਲਾ ਦੇ ਨਜ਼ਦੀਕ ਹੈ, ਔਰ ਅਸੀਂ ਇੱਕ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਦੇ ਘਰ ਪਹੁੰਚੇ ਹਾਂ। ਜੋ ਗੱਲ ਕਰਾਂਗੇ, ਜੋ ਭੈਣ ਤੇ ਤਿੰਨ ਬੱਚੇ ਹਨ। ਭੈਣ ਦਾ ਨਾਂ ਸਰਬਜੀਤ ਕੌਰ, ਪਰਮਜੀਤ ਕੌਰ, ਔਰ ਵੀਰ ਜੋ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਨਿਸ਼ਾਨ ਸਿੰਘ ਜੀ, ਛੇ ਚਾਰ ਦੋ ਹਜ਼ਾਰ ਬਾਈ ਦੀ ਡੈਥ ਹੋ ਚੁੱਕੀ ਹੈ।
ਪਰਮਜੀਤ ਕੌਰ।
ਤਿੰਨ ਚਾਰ ਸਾਲ ਹੋ ਚੱਲੇ ਬੱਚ ਜੋ ਵੀਰ ਦੀ ਡੈਥ ਨੂੰ। ਔਰ ਵੇਖਿਆ ਜਾਵੇ ਤੇ ਜਿਹੜਾ ਘਰ ਦੇ ਹਾਲਾਤ ਬਹੁਤ ਹੀ ਮਾੜੇ ਆ। ਮੈਂ ਕੈਮਰਾਮੈਨ ਨੂੰ ਦੱਸਾਂਗੇ ਛੱਤ ਵਿਖਾਈ ਜਾਵੇ ਕਿ ਛੱਤਾਂ ਬਹੁਤ ਡਿੱਗੀਆਂ ਹੋਈਆਂ ਵਾ। ਜੋ ਪਹਿਲੇ ਬਜ਼ੁਰਗਾਂ ਜਿਹੜੇ ਪਹਿਲੇ ਹਿਸਾਬ ਦੇ ਨਾਲ ਜਿਹੜੇ ਲੈਂਟਰ ਪਾਏ ਆ, ਉਹ ਡਿੱਗ ਚੁੱਕੇ, ਸਰੀਏ ਡਿੱਗਣ ਡੇ ਆ ਅਤੇ ਡਰ ਆ ਕਿ ਕਦੋਂ ਵੀ ਇਹ ਸਾਰਾ ਲੈਂਟਰ ਡਿੱਗ ਸਕਦਾ ਅਤੇ ਪਰਿਵਾਰ ਨੂੰ ਕੋਈ ਖਤਰਾ ਵਾ। ਆਪਣੇ ਹੀ ਚੈਨਲ ਰਾਹੀਂ ਐਨ ਜੀ ਓ ਟੀਮ, ਸੇਵਾ ਸੁਸਾਇਟੀ ਔਰ ਜੋ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਬਾਂਹ ਫੜਨ, ਇਹਨਾਂ ਦੀ ਜੋ ਮਦਦ ਕੀਤੀ ਜਾਵੇ, ਜੋ ਘਰ ਦੀ ਛੱਤ ਵਿੱਚ ਪੈ ਜਾਵੇ, ਕਿਉਂਕਿ ਭੈਣ ਜੀ ਵਿਧਵਾ ਹਨ, ਇਹਨਾਂ ਦੇ ਦੋ ਬੱਚੀਆਂ ਹਨ, ਇੱਕ ਛੋਟਾ ਬੇਟਾ ਹੈ। ਗੱਲ ਕਰਾਂਗੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਭੈਣ ਜੀ।
ਪਰਮਜੀਤ ਕੌਰ ਜੀ।
ਜਿਹੜੀ ਇਹ ਛੱਤ ਵਾ, ਕਦੋਂ ਦੀ ਆ, ਲੈਂਟਰ ਕਦੋਂ ਦਾ ਡਿੱਗਣ ਲੱਗਾ ਇਹ?
ਇਹ ਹੋ ਗਏ ਥੋੜ੍ਹੇ ਕੁ ਚਿਰ ਹੋ ਗਿਆ ਡਿੱਗਣ ਲੱਗਾ ਜੇ। ਅਜੇ ਅਸੀਂ ਇਹਦਾ ਸਮਾਨ ਹੀ ਸਾਰਾ ਭੱਜ ਭੁੱਜ ਗਿਆ ਥੱਲਿਓਂ, ਤੇ ਫਿਰ ਜੇ ਅਸੀਂ ਉਧਰ ਸਮਾਨ ਰੱਖਿਆ ਤੇ ਉਧਰ ਵੀ ਸਾਡਾ ਡਿੱਗ ਡੁੱਗ ਗਿਆ ਜੇ।
ਤੁਹਾਡੇ ਨਾਲ ਪਰਿਵਾਰ 'ਚ ਕੌਣ ਕੌਣ ਇੱਥੇ ਰਹਿੰਦਾ?
ਇੱਥੇ ਆਪਾਂ ਹੀ ਰਹਿੰਦੇ ਜੇ।
ਤੇ ਨਾਲ ਤੁਹਾਡੇ ਕੋਈ ਬਜ਼ੁਰਗ?
ਹਾਂਜੀ, ਡੈਡੀ ਜੀ ਸਾਡੇ ਨਾਲ ਰਹਿੰਦੇ ਜੇ।
ਇਹਨਾਂ ਦੇ ਸਹੁਰਾ ਸਾਹਿਬ ਜੀ ਨਾਲ ਰਹਿ ਰਹੇ ਆ, ਜੋ ਨਿੱਕਾ ਮੋਟਾ ਕੰਮ ਕਰਕੇ, ਦਿਹਾੜੀ ਕਰਕੇ ਇਹ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ, ਕਿ ਘਰ ਦਾ ਖਰਚਾ ਵੀ ਚਲਾਉਣਾ ਬਹੁਤ ਔਖਾ ਹੈ ਅਤੇ ਜਿਹੜੀ ਛੱਤ ਪਾਉਣੀ ਬੜੀ ਔਖੀ ਹੈ।
ਜਿਸ ਕਰਕੇ ਅਸੀਂ ਕਿਉਂਕਿ ਆਪਣੇ ਚੈਨਲ ਰਾਹੀਂ ਕਾਫੀ ਲੋੜਵੰਦ ਪਰਿਵਾਰਾਂ ਦੀ ਮਦਦ ਹੋਈ ਹੈ ਕਿ ਉਹਨਾਂ ਦੇ ਘਰ ਬਣੇ ਹਨ। ਸਾਨੂੰ ਆਸ ਹੈ ਕਿ ਇਹ ਵੀ ਵੀਡੀਓ ਵੇਖ ਕੇ ਦਾਨੀ ਸੱਜਣ, ਐਨ ਜੀ ਓ ਟੀਮ ਜ਼ਰੂਰ ਇਹਨਾਂ ਦੇ ਪਰਿਵਾਰ ਦੀ ਮਦਦ ਕਰਨਗੇ, ਜੋ ਬਟਾਲੇ ਦੇ ਨਾ ਨਜ਼ਦੀਕ ਹੈ ਪਿੰਡ ਕੁਤਬੀ ਨੰਗਲ। ਪਰਿਵਾਰ ਦਾ ਜੋ ਕਨੈਕਟ ਨੰਬਰ ਵੀ ਆਪ ਜੀ ਨੂੰ ਦੱਸਿਆ ਜਾਵੇਗਾ। ਹਾਂਜੀ ਭੈਣ ਜੀ, ਆਪਣਾ ਨੰਬਰ ਦੱਸ ਦਿਓ ਜੀ।
ਛਿਆਨਵੇਂ ਛਿਹੱਤਰ ਛਿਆਨਵੇਂ ਇੱਕ ਸੌ ਛਿਆਨਵੇਂ ਅੱਠ ਪੰਜਾਹ।
ਫਿਰ ਦੁਬਾਰਾ ਬੋਲ ਦਿਓ।
ਛਿਹੱਤਰ ਛਿਆਨਵੇਂ ਇੱਕ ਸੌ ਛਿਆਨਵੇਂ ਅੱਠ ਪੰਜਾਹ।
ਇਹ ਪਰਿਵਾਰ ਦਾ ਕਨੈਕਟ ਨੰਬਰ ਹੈ ਔਰ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਔਰ ਇਹ ਬੱਚੀਆਂ ਹਨ, ਛੋਟੀਆਂ ਛੋਟੀਆਂ ਬੱਚੀਆਂ ਹਨ, ਆਪਣੇ ਜੋ ਮਾਤਾ ਦੇ ਨਾਲ ਰਹਿ ਰਹੀਆਂ। ਬੇਟਾ ਛੋਟਾ ਆਪਣੇ ਨਾਨਕੇ ਗਿਆ ਹੈ ਅਤੇ ਅਸੀਂ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਾਂਗੇ ਔਰ ਪਰਿਵਾਰ ਦਾ ਆਪ ਜੀ ਨੂੰ ਅਕਾਊਂਟ ਨੰਬਰ ਵੀ ਦੱਸਿਆ ਜਾਵੇਗਾ, ਮੋਬਾਇਲ ਨੰਬਰ ਵੀ ਦੱਸਿਆ ਗਿਆ ਹੈ। ਅਸੀਂ ਆਸ ਕਰਾਂਗੇ ਕਿ ਛੇਤੀ ਤੋਂ ਛੇਤੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਘਰ ਦੇ ਹਾਲਾਤ ਵੇਖ ਕੇ ਜਿਹੜੀਆਂ ਘਰ ਦੀਆਂ ਸੱਤਾਂ ਹਨ, ਇੱਕ ਦੋ ਕਮਰਿਆਂ ਦੀਆਂ ਸੱਤਾਂ ਜਿਹੜੀਆਂ ਬਦਲੀ ਕੀਤੀਆਂ ਜਾਣ, ਜੋ ਆਪਣਾ ਰਹਿਣ ਬਸੇਰਾ ਕਰਨ। ਔਰ ਵੇਖਿਆ ਜਾਵੇ ਤਾਂ ਪਰਿਵਾਰ ਦਾ ਜਿਹੜਾ ਰਾਸ਼ਨ ਪਾਣੀ ਦਾ ਵੀ ਘਰ ਦਾ ਗੁਜ਼ਾਰਾ ਚਲਾਉਣਾ ਬੜਾ ਔਖਾ, ਕਿਉਂ ਮਹਿੰਗਾਈ ਬਹੁਤ ਹੋ ਰਹੀ ਹੈ। ਅਸੀਂ ਆਪਣੇ ਹਲਕਾ ਸ਼ਹਿਰੀ ਕਲਸੀ ਬਟਾਲਾ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਅਸੀਂ ਖਬਰ ਵੇਖਦੇ ਹਾਂ ਸਾਰੀ, ਜੋ ਵੀ ਵੱਧ ਤੋਂ ਵੱਧ ਇਸ ਪਰਿਵਾਰ ਦੇ ਨਾਲ ਕਨੈਕਟ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ। ਔਰ ਐਨ ਜੀ ਓ ਟੀਮ, ਸੇਵਾ ਸੁਸਾਇਟੀਆਂ ਬਹੁਤ ਹੀ ਇਸ ਤਰ੍ਹਾਂ ਦੀਆਂ ਸੰਸਥਾ ਹਨ ਜੋ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹਨ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਜੋ ਦਾਨੀ ਸੱਜਣਾ ਤੱਕ ਪਹੁੰਚ ਸਕੇ ਔਰ ਇਹ ਪਰਿਵਾਰ ਦੀ ਬਣਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਡੀ ਐਸ ਨਿਊਜ਼ ਪੰਜਾਬ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ। ਚੱਲਾਂਗੇ।